ਸਰਦੀ ਦਾ ਮੌਸਮ ਸ਼ੁਰੂ ਹੁੰਦਾ ਹੈ ਸਾਰੀ ਧੁੰਦ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰਤਾ ਹੈ ਇਲਾਕੇ ਚ ਪੈਰੀ ਸੰਘਣੀ ਧੁੰਦ ਕਾਰਨ ਤੜਕਸਾਰ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਸੰਗਰੂਰ ਤੋਂ ਆ ਰਹੀ ਇੱਕ ਪੀਆਰਟੀਸੀ ਦੀ ਬੱਸ ਤੇ ਡੀਏਪੀ ਖਾਦ ਨਾਲ ਭਰੇ ਹੋਏ ਟਰੱਕ ਟਰਾਲੇ ਵਿਚਕਾਰ ਜਬਰਦਸਤ ਟੱਕਰ ਹੋ ਗਈ ਇਹ ਹਾਦਸਾ ਪਵਾਨੀਗੜ ਵਿਖੇ ਬਲਿਆਲ ਕਟ ਨੇੜੇ ਵਾਪਰਿਆ ਜਦੋਂ ਟਰੱਕ ਸਰਵਿਸ ਲੇਨ ਨੂੰ ਮੋੜ ਰਿਹਾ ਸੀ ਤਾਂ ਦੋਹਾਂ ਵਾਹਨਾਂ ਵਿਚਕਾਰ ਦੋਹਾਂ ਵਾਹਨਾਂ ਦੇ ਟਕਰਾਨ ਮਗਰੋਂ ਜ਼ੋਰਦਾਰ ਧਮਾਕੇ ਦੀ ਆਵਾਜ਼ ਨਾਲ ਆਸ-ਪਾਸ ਦੇ ਲੋਕ ਡਰ ਗਏ ਤੇ ਘਟਨਾ ਸਥਾਨ ਤੇ ਚੀਕ ਝਾੜਾ ਮਚ ਗਿਆ ਤੇ ਸ਼ੁਰੂਆਤੀ ਜਾਣਕਾਰੀ ਮੁਤਾਬਕ ਉਕਤ ਹਾਦਸੇ ਵਿੱਚ বাস ਕੰਡੈਕਟਰ ਸਮੇਤ ਅੱਧੀ ਦਰਜੇ ਦੇ ਕਰੀਬ ਮੁਸਾਫਰਾਂ ਨੂੰ ਗੰਭੀਰ ਸੱਟਾਂ ਲੱਗੀਆਂ ਜਦਕਿ ਕਿਸੇ ਵੀ ਹੋਰ ਜਾਨੀ ਨੁਕਸਾਨ ਤੋਂ ਬਚਾਰਿਆ ਤੇ ਸਾਰੇ ਜ਼ਖਮੀਆਂ ਨੂੰ ਇਲਾਜ ਲਈ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਉਧਰ ਹਾਦਸੇ ਦੀ ਸੂਚਨਾ ਮਿਲਦਿਆਂ ਸਾਰ ਹੀ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਮੇਰੇ ਘਰ ਨਾਲ ਟੱਕਰ ਲਾ ਲੋ ਬੋਲ ਇੱਕ alley ਕਿ ਮੈਂ ਕਹੀ ਇੱਕ alley ਕਿ ਮੈਂ ਕਹੀ ਕੋਈ ਗੱਲ ਨਹੀਂ ਕੀਤੀ ਹੋਗੀ ਬੰਦੇ ਜਿਹੜੀ ਕਰਦਾ ਤੂੰ ਇਹ ਕਰ ਰਿਹਾ ਤੂੰ ਬੋਲ ਮੇਰੀ ਬਣਾ ਗਏ ਲੋ ਤੀਕ alley ਇਹਦਾ ਬੱਸ ਵਾਲੇ ਦਾ ਕਸੂਰਾ ਅ ਤੇਰਾ ਕਲੇ ਦਾ ਕਸੂਰ ਨਹੀਂ ਹੈਗਾ ਬਾਈ ਗੱਲ ਇਹ ਨਹੀਂ ਹੋਇਆ ওহ বাবা এই কোন কোম্পানি ভাইও বলতে সবাই কই নাই কই নাই তুমি ফড়াও না আ দুই বন্ডারে কালা বডি এনে খপড়াও দেখা खबर एम एम आपका सरदार जाट आ, क्या हादसा क्या हुआ है ये हादसा मैं गाड़ी घुमाने के लिए इधर ले रहा था आगे तो आगे कोई ठेला खड़ा था सब्जी का ठीक है तो उसके चक्कर में मैं तो खड़ा था इधर से बस वाला आया और ब्रेक ही टच नहीं किया उसने अंदर डाल दी गाड़ी को तो गलती क्या थी वो बस वाला ज्यादा तेज था बस वाला स्पीड में नहीं था लास्ट तीस पैंतीस की स्पीड में था लेकिन उसने ब्रेक टच नहीं किया तो तभी ये एक्सीडेंट हुआ तब एक्सीडेंट हुआ तो उसे दूर से गाड़ी नहीं दिखी भी गाड़ी क्रॉस कर रही है अब वो बोल रहा है भाई मेरे को एकदम दिखी है गाड़ी एमरजेंसी okay. में तो गाड़ी यहाँ पे क्रॉस कर रही थी तो दूर से गा, गाड़ी खड़ी थी गाड़ी खड़ी थी आगे ठेला था इसलिए तो आपके गाड़ी के साइड में लाइटें हैं जो तो दूर से दिख जाए भी गाड़ी खड़ी है रिफ्लेक्टर या कुछ और दिन उग गया ना छह बज गए छह बजे का टाइम था दिन था हाँ हम ਇਹ ਤੁਸੀਂ ਇਹ ਡਰਾਈਵਰ ਸੀ ਬਾਈ ਜੀ ਦੱਸ ਦੀ ਹਾਂ ਠੀਕ ਹੈ ਇਹ ਕਿਹਦੇ ਦੀਪੂ ਦੀ ਪਾਸ ਹੈ ਇਹ ਸਰੂ ਦੀਪੂ ਦੀ ਵਾ ਠੀਕ ਹੈ ਕੀ ਹਾਸਾ ਕਿੱਦਾਂ ਹੋਇਆ ਬਾਈ ਜੀ ਧੁੰਦ ਦੇ ਕਾਰਨ ਬਾਈ ਗੱਡੀ ਰੋਡ ਦੇ ਵਿਚਾਲੇ ਬੈਕ ਕਰ ਰਹੀ ਸੀ ਇਹ ਨਹੀਂ ਪਤਾ ਕਿ ਅੱਗੇ ਕਰ ਰਹੀ ਸੀ ਵਿਚਾਲੇ ਗੱਡੀ ਖੜੀ ਸੀ ਠੀਕ ਹੈ ਤੇ ਕੋਈ ਇਹਦੇ ਲਾਈਟ ਬੱਤੀ ਨਹੀਂ ਚੱਲ ਰਹੀ ਸੀਗੀ ਠੀਕ ਹੈ ਉਹਦੇ ਕਾਰਨ ਕੁਝ ਨਹੀਂ ਦਿਖਾ ਹੈਗਾ ਇਹ ਗੱਡੀ 'ਚ ਗੱਡੀ ਟਕਰੋਗੀ ਧੁੰਦ ਕਿੰਨੀ ਸੀ ਬ੍ਰਦਰ ਬਹੁਤ ਜ਼ਿਆਦਾ ਸੀਗੀ ਠੀਕ ਹੈ ਤਾਂ ਉਹਨੂੰ ਦੇਖਿਆ ਨਹੀਂ ਕਰਦਾ ਧੁੰਦ ਕਰ ਕੁਛ ਨਹੀਂ ਦੇਖ ਰਿਹਾ ਜੀ ਹੁਣ ਵੀ ਤੁਹਾਨੂੰ ਦਾ ਬਹੁਤ ਜਿਆਦਾ ਤੇ ਨਾ ਕੋਈ ਰਿਫਲੈਕਟਰ ਸੀ ਨਹੀਂ ਕੁਛ ਨਹੀਂ ਚੱਲ ਰਿਹਾ ਜੀ ਕੋਈ ਬੱਤੀ ਨਹੀਂ ਚੱਲ ਰਹੀ ਕੁਛ ਨਹੀਂ ਚੱਲ ਰਿਹਾ ਸੀ ਇਸ ਦਾ ਤਾਂ ਕਿੱਦਾਂ ਬੱਚਤ ਰਹਿ ਗਈ ਸਵਾਰੀਆਂ ਸਾਰੀ ਬੱਚਤ ਰਹੇਗੀ ਠੀਕ ਹੈ ਕਿੰਨੇ ਸਵਾਰੀਆਂ ਸੀ ਬਸ ਸਵਾਰੀਆਂ 7 ਕਿਸੇ ਸਵਾਰੀਆਂ ਸੀਗੀਆਂ ਠੀਕ ਹੈ ਓਕੇ ਸਵੇਰੇ ਸੇਵਾ 15:30 ਦਾ ਟਾਈਮ ਸੀਗਾ ਪਰਮਜੀਤ ਜੀ ਤੁਸੀਂ ਵੀ ਬੱਸ ਦੇ ਵਿੱਚ ਸੀ ਹਾਂਜੀ ਹਾਂਜੀ ਠੀਕ ਹੈ ਕੀ ਗੱਲਬਾਤ ਕੀ ਹੋਈ ਸੀ ਐਕਸੀਡੈਂਟ ਕਿ ਬੱਸ ਉਹ ਰਾਲਾ ਮੂਰੇ ਆ ਮੁਰਦਾ ਸੀ ਖਾਂ ਟ੍ਰੱਕ ਸੀ ਖਾਂ ਰਾਲਾ ਸੀ ਇਹਨਾਂ ਨੂੰ ਆਪਾਂ ਤਾਂ ਕਨੈਕਟ ਕਰ ਠੀਕ ਹੈ ਜੀ ਉਹਦੇ ਉਹ ਵਿੱਚ ਵਜੇ ਜਾ ਕੇ ਬੱਸ ਠੀਕ ਹੈ ਤਾਂ ਕਿ ਸੱਟਾ ਕਿੰਨੀ ਕੁ ਲੱਗੀ ਹਾਂਜੀ ਠੀਕ ਹੈ ਬਚਤ ਹੈ ਹਾਂਜੀ ਬਾਤ ਸੁਣਾ ਹਾਂਜੀ ਸੀ ਸੀ ਪੋਲੀਗ੍ਰਾਫ 1200 ਇੱਕ ਪੀ ਆਰ ਟੀ ਸੀ ਦਾ ਐਕਸੀਡੈਂਟ ਹੋਇਆ ਕੀ ਮਾਮਲਾ ਹੈ ਇਹ ਟੋਟਲ ਸਾਡੇ ਕੋਲ ਹੋਏ ਜਾਣ ਕਿ ਕੋਈ ਥਰਡ ਪਾਰਟੀ ਛੱਡ ਕੇ ਗਈ ਸੀ ਇਹਨਾਂ ਨੂੰ ਕੋਈ ਨਾ ਕੰਡਕਟਰ ਬੱਸ ਦਾ ਕੰਡਕਟਰ ਉਹ ਤਿੰਨ ਨਾਲ ਹੋਰ ਪੇਸ਼ੈਂਟ ਸੀ ਟੋਟਲ ਚਾਰ ਪੇਸ਼ੈਂਟ ਆਏ ਸੱ ਉਹਦੇ ਅਕੋਰਡਿੰਗ ਕਹਿੰਦੇ ਵੀ ਇਹ ਐਕਸੀਡੈਂਟ ਹੋਇਆ ਕਿ ਬੱਸ ਹਿੱਟ ਕੀਤੀ ਕਿਸੇ ਹੋਰ ਵੇਕਰ ਨਾਲ ਤੇ ਇਹ ਹਾਲਾਤ ਤੋਂ ਤਾਂ ਇਦਾਂ ਹੀ ਲੱਗਦਾ ਵੀ ਕਾਫੀ ਜ਼ਿਆਦਾ ਨੁਕਸਾਨ ਲੱਗਦਾ ਹੈ ਪਰ ਮਰੀਜ਼ਾਂ ਦੀ ਹਾਲਤ ਤੇ ਹੈ ਵੀ ਇੱਕ ਦੋ ਮਰੀਜ਼ਾਂ ਦੇ ਜ਼ਿਆਦਾ ਸੀਰੀਅਸ ਸੀ ਜਿਨ੍ਹਾਂ ਦੇ ਸੀ ਸਟਿਚ ਲਾਤੇ ਹੈ ਉਹਨਾਂ ਨੂੰ ਰੈਫਰ ਕਰਤਾ ਹੈ ਬਾਕੀ ਦੋ ਮਰੀਜ਼ ਸੇਫ ਨੇ ਤੇ ਇੰਨੀ ਸਾਨੂੰ ਅਜੇ ਫਿਲਹਾਲ ਜਾਣਕਾਰੀ ਹੈਗੀ ਹੈ ਤੇ ਜਿਹੜੇ ਮਰੀਜ਼ ਲੈਂਦੇ ਗਏ ਉਹ ਇੱਕ ਥਰਡ ਪਾਰਟੀ ਦੁਆਰਾ ਲੈਂਦੇ ਗਏ ਕੋਈ ਕੋਈ ਮੁਲਾਜ਼ਮ ਨਹੀਂ ਹਜੇ ਤੱਕ ਇੱਥੇ ਵਿਜ਼ਿਟ ਹੋਇਆ ਨਾ ਹੋਈ ਤਾਂ ਕੋਈ ਸਰ ਜ਼ਿਆਦਾ ਗੰਭੀਰ ਸੱਟਾਂ ਤਾਂ ਨਹੀਂ ਗੰਭੀਰ ਕੋਈ ਸਿਰ ਤੇ ਸੱਟ ਇੱਕ ਮਰੀਜ਼ ਦੀ ਹੈਗੀ ਗੰਭੀਰ ਬਾਕੀ ਠੀਕ ਹੈ ਬਾਬਾ ਜੀ ਕੀ ਹਾਦਸਾ ਹੋਇਆ ਇਹ ਇਹ ਹਾਦਸਾ ਇਹ ਸਵੇਰੇ ਇੱਕ ਨਾ ਧੁੰਦ ਕਾਰਨ ਹੋਇਆ ਥੋੜਾ ਜਿਹਾ ਠੀਕ ਹੈ ਜੀ ਵੀ ਜਿਹੜਾ ਟਰੱਕ ਵਾਲਾ ਸੀਗਾ ਇਹਨੇ ਅੱਗੇ ਪਿੱਛੇ ਦੇਖਿਆ ਨਹੀਂ ਥਾੜੀ ਵੀ ਖਾਲੀ ਸੀ ਨਾ ਸੋਟਾ ਵੀ ਖਾਲੀ ਆ ਇਹ ਤੋਂ ਬੈਕ ਕਰ ਰਿਹਾ ਸੀਗਾ ਠੀਕ ਹੈ ਜੀ ਵਿੱਚੋਂ ਬਾਪੀਆ ਤੁਸੀਂ ਬਸ ਆਈ ਪੰਜ ਸਾਲ ਇਹਨੇ ਵੀ ਟਰੱਕ ਦੇਖਿਆ ਨਹੀਂ ਇਹਦਾ ਧੁੰਦ ਜਿਹਾ ਲਿਖਿਆ ਨਹੀਂ ਉਹਨੇ ਅੱਗੇ ਉਹਦੇ ਵਿੱਚ ਰੱਖੀ ਠੀਕ ਹੈ ਤਾਂ ਸਵਾਰੀਆਂ ਦੀ ਬਚਤ ਹੈ ਸਵਾਰੀਆਂ ਦੇ ਲੱਗੀ ਆ ਮਤਲਬ 5-10 ਦੇ ਸਵਾਰੀਆਂ ਲੱਗੇ ਦੇ ਸਕਦਾ ਕੋਈ ਨਹੀਂ ਸੱਟਾਂ ਆਈਆਂ ਨੇ ਕੀ ਲੱਗਦਾ ਧੁੰਦ ਕਾਰਨ ਇਹ ਹਾਦਸਾ ਹੋਇਆ ਇਹ ਧੁੰਦ ਕਾਰਨ ਹੋਇਆ ਇਹ ਧੁੰਦ ਕਾਰਨ ਹੋਇਆ ਸਰ ਕਿਵੇਂ ਦੇਖਦੇ ਹੋ ਸੜਕਸ ਰੱਖਿਆ ਫੋਰਸ ਲਗਾਤਾਰ ਪਹੁੰਚਦੀ ਹੈ ਤੇ ਧੁੰਦ ਤਾਂ ਵਾਕੀ ਜਾ ਰਹੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਯਾਹੀ ਇਹ ਹੈ ਵੀ ਅਸੀਂ ਲੋਕਾਂ ਨੂੰ ਇਹ ਵੀ ਅਵੇਅਰ ਕਰਦੇ ਆਂ ਵੀ ਜੋ ਅੱਗੇ ਧੁੰਦ ਦੇ ਅੱਗੇ ਮਤਲਬ ਦਿਨ ਆ ਰਹੇ ਨੇ ਸਲੋ ਚੱਲੋ ਅਗਾ ਪਿਛਾ ਦੇਖ ਕੇ ਚੱਲੋ ਅਸੀਂ ਟਰੱਕ ਵਾਲੇ ਨੂੰ ਵੀ ਕਹਿੰਦੇ ਆ ਵੀ ਤੁਸੀਂ ਇਕੱਲਾ ਇਕੱਲਾ ਜਾਣਾ ਹੁੰਦਾ ਨਾਲ ਇੱਕ ਕਨੈਕਟਰ ਵੀ ਹੋਵੇ ਕਿਉਂਕਿ ਨਾਲ ਸੇਫ ਆ ਕੇ ਦੱਸ ਸਕਦਾ ਵੀ ਜਦੋਂ ਕੋਈ ਰੋਕ ਸਕਦਾ ਹੈ ਟ੍ਰੈਫਿਕ ਨੂੰ ਪਰ ਲੋਕਾਂ ਨੂੰ ਵੀ ਇਹ ਕਹਿੰਦੇ ਆ ਵੀ ਥੋੜਾ ਜਿਆਹਾ ਹਵੇ ਹੋ ਕੇ ਚੱਲਣਾ ਅਗਾ ਪਿਛਾ ਦੇਖ ਕੇ ਚੱਲਣਾ ਕਿਉਂਕਿ ਐਕਸੀਡੈਂਟ ਦਾ ਕੋਈ ਕਾਰਨ ਨਾ ਬਣੇ